तेरी इन खिदमात के बदले, ਅੱਜ ਜੋ ਇਹਨਾਂ ਨੇ ਪ੍ਰੋਜੈਕਟ ਕੀਤੇ ਆ, कि तेरी इन खिदमात के बदले हर कोई तुझको याद करेगा, हर शख्स हो तेरे जैसा, हर लायन मेंबर ये फरियाद करेगा।
ਕਿਸੇ ਲੋੜਵੰਦ ਨੂੰ ਮਤਲਬ ਕਿ ਜ਼ਰੂਰਤ ਪੈਣ 'ਤੇ ਆਪਾਂ ਦੇ ਸਕਦੇ ਹਾਂ। ਹਾਂਜੀ, ਅਤੇ ਇਹ ਆਪਾਂ ਨੂੰ ਜਿਹੜਾ ਹੈ ਕਿ ਕਰਦੇ ਰਹਿਣਾ ਚਾਹੀਦਾ ਆ ਬਲੱਡ ਦਾਨ। ਉਹਦੇ ਨਾਲ ਇਹ ਹੈ ਕਿ ਆਪਣੇ ਸਰੀਰ ਨੂੰ ਵੀ ਬਹੁਤ ਬੈਨੀਫਿਟ ਮਿਲਦੇ ਆ ਅਤੇ ਜੇ ਕਿਸੇ ਨੂੰ ਆਪਾਂ ਜ਼ਰੂਰਤਮੰਦ ਦੀ ਹੈਲਪ ਵੀ ਹੋ ਜਾਂਦੀ ਹੈ।
ਲਾਇਨਸ ਕਲੱਬ ਸਿਮਰਨ ਵੱਲੋਂ ਅੱਜ ਬੰਗਾ ਵਿੱਚ ਚਾਰ ਫ੍ਰੀ ਮੈਡੀਕਲ ਚੈੱਕਅਪ ਕੈਂਪਸ ਲਗਾਏ ਜਾ ਰਹੇ ਨੇ। ਉਹਦੇ ਵਿੱਚੋਂ ਜਿਹੜਾ ਸਭ ਤੋਂ ਅ, ਅਹਿਮ ਹੈ, ਉਹ ਹੈਗਾ ਬਲੱਡ ਡੋਨੇਸ਼ਨ ਕੈਂਪ, ਉਹਦੇ ਬਾਅਦ ਹੈਗਾ ਕੈਂਸਰ ਅਵੇਅਰਨੈਸ ਕੈਂਪ ਔਰ ਫਿਰ ਹੈਗਾ ਕਿ ਵੀ ਫ੍ਰੀ ਬਲੱਡ ਟੈਸਟਿੰਗ ਕੈਂਪ ਔਰ ਫ੍ਰੀ ਮੈਡੀਕਲ ਚੈੱਕਅਪ ਕੈਂਪ। ਔਰ ਚਾਰੇ ਕੈਂਪਸ ਦੇ ਉੱਪਰ ਅ, ਸਾਡੇ ਨਾਲ ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਔਰ ਐਮਬੈਸਡਰ ਆਫ ਗੁੱਡਵਿਲ ਔਰ past multiple council chairman lion JB Singh Chaudhary, ਜਿਹੜੇ ਕਿ ਸਾਡੇ ਗੈਸਟ ਆਫ ਆਨਰ ਨੇ, ਉਹ ਵੀ ਆਏ ਨੇ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਸਮਾਂ ਕੱਢ ਕੇ ਆਏ ਨੇ। ਸਾਡੇ ਨਾਲ ਸਾਡੇ district chairperson peace posters contest ਵੀ ਅੱਜ ਇਸ ਕੈਂਪਸ ਤੇ ਪਹੁੰਚੇ ਨੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਸ- ਸਵਾਗਤ ਵੀ ਕਰਦੇ ਹਾਂ। ਔਰ ਸਾਡੇ ਨਾਲ ਸਾਡੇ ਏਰੀਆ ਗਵਰਨਰ ਔਰ ਸਾਡੇ ਸਾਡੇ ਰੀਜਨ ਚੇਅਰਪਰਸਨ ਲਾਇਨ ਕੁਲਦੀਪ ਭੂਸ਼ਣ ਖੰਨਾ ਜੀ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਜ਼ੋਨ ਚੇਅਰਪਰਸਨ ਨਾਲ ਸਾਡੇ ਨਾਲ ਧਰਮਿੰਦਰ ਸਿੰਘ ਜੀ ਆਏ ਨੇ, ਅਸੀਂ ਉਹਨਾਂ ਦਾ ਵੀ ਸਵਾਗਤ ਹੈ। ਔਰ ਬਟਾਲੇ ਤੋਂ ਚੱਲ ਕੇ ਮੇਰੇ ਨਾਲ ਸਾਡੇ ਲਾਇਨ ਰਜੀਵ ਵਿਗ ਜੀ ਆਏ ਨੇ, ਕਿ ਜਿਹੜੇ ਜੀਐਮਟੀ ਕੋਆਰਡੀਨੇਟਰ ਵੀ ਨੇ ਔਰ ਸਾਡੇ ਆਉਣ ਵਾਲੇ ਲੀਡਰ ਸਾਹਿਬਾਨ ਵੀ ਨੇ। ਅਸੀਂ ਸਾਰੇ ਹੀ ਪ੍ਰੈਜ਼ੀਡੈਂਟ ਜੀ ਦਾ ਔਰ ਉਹਨਾਂ ਦੀ ਸਾਰੀ ਟੀਮ ਦਾ, ਲਾਇਨਸ ਕਲੱਬ ਬੰਗਾ ਸਿਮਰਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਹੈ। ਲਾਇਨ ਚੋਪੜਾ ਜੀ ਦਾ ਵੀ ਪਰਸੋਂ ਫੋਨ ਆਇਆ ਸੀ ਔਰ ਤੁਹਾਡੇ ਨਾਲ ਵੀ ਗੱਲ ਹੁੰਦੀ ਰਹੀ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਔਰ ਚਾਰ ਮੈਡੀਕਲ ਕੈਂਪਸ ਲਗਾਉਣ ਦਾ, ਖਾਸ ਕਰਕੇ blood donation and cancer awareness ਜਿਹੜੀ ਬਹੁਤ ਜ਼ਰੂਰੀ ਹੈ, ਉਹਦੇ ਵਾਸਤੇ ਤੁਹਾਨੂੰ ਬਹੁਤ ਬਹੁਤ ਸਾਰੇ ਮੈਂਬਰਸ ਨੂੰ, ਖਾਸ ਕਰਕੇ ਜਿਹੜੇ ਸਾਡੇ ਲੇਡੀ ਮੈਂਬਰ ਸਾਹਿਬਾਨ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਸ- ਇਸ ਸਕਸੈਸਫੁਲ ਕੈਂਪਸ ਵਾਸਤੇ ਜੀ ਧੰਨਵਾਦ ਸਰ ਐਂਡ ਜੈ ਲਾਇਨਿਜ਼ਮ ਸਰ।
ਗਵਰਨਰ ਸਾਹਿਬ, ਜਿੱਦਾਂ ਜਾਣਕਾਰੀ ਮਿਲੀ ਹੈ ਵੀ ਇਹ ਜਿਹੜਾ ਤੁਹਾਡਾ ਡਿਸਟ੍ਰਿਕਟ ਵਾਈਜ਼ ਜਿਸ ਤਰ੍ਹਾਂ ਗੱਲ ਕੀਤੀ ਜਾਂਦੀ ਹੈ ਵੀ ਤਿੰਨ ਸੌ ਇੱਕੀ ਡੀ ਡਿਸਟ੍ਰਿਕਟ ਹੈ ਤੁਹਾਡੇ ਲਾਇਨਸ ਕਲੱਬ ਦਾ, ਇਹਦੇ ਵਿੱਚ ਜੇ ਗੱਲ ਕਰੀਏ ਬੰਗਾ ਸਿਮਰਨ ਕਲੱਬ, ਜਿਹਦੇ ਤੁਸੀਂ ਅੱਜ ਪ੍ਰੋਜੈਕਟ ਤੇ ਪਹੁੰਚੇ ਹੋ, ਇਹ ਕਿੱਥੇ ਕੁ ਆਪਣੀਆਂ ਸੇਵਾਵਾਂ ਕਿੱਥੇ ਤੱਕ ਦੇ ਰਹੇ ਨੇ ਜਾਂ ਕੀ ਰੇਟਿੰਗ ਇਹਨਾਂ ਦੀ?
ਇਹਨਾਂ ਦੀ ਰੇਟਿੰਗ ਡਿਸਟ੍ਰਿਕਟ ਦੇ ਵਿੱਚ ਅ, ਬਹੁਤ ਵਧੀਆ ਹੈ ਔਰ ਇਹਨਾਂ ਨੇ ਪਹਿਲਾਂ ਵੀ ਬਹੁਤ ਅੱਛੇ ਕੈਂਪਸ ਲਗਾਏ ਨੇ ਔਰ ਅੱਜ ਵੀ ਚਾਰ ਕੈਂਪਸ ਲਗਾਏ ਨੇ। ਪਿਛਲੇ ਜਿਹੜੇ ਇਹਨਾਂ ਦੇ ਕੈਂਪਸ ਸੀ, ਉਦੋਂ ਅਸੀਂ ਮੈਂ ਬਾਈ ਚਾਂਸ ਨਹੀਂ ਸੀ ਆ ਸਕਿਆ, ਲੇਕਿਨ ਇਹਨਾਂ ਦੀ ਰੇਟਿੰਗ ਜਿਹੜੀ ਹੈ ਡਿਸਟ੍ਰਿਕਟ ਦੇ ਵਿੱਚ, ਉਹ ਜਿਹੜੀ ਏ ਕਲਾਸ ਰੇਟਿੰਗ ਆ, ਉਹ ਹੈ ਸਰ।
ਗੋਇਲ ਸਾਹਿਬ, ਇੱਕ ਗੱਲ ਹੋਰ ਦੱਸੋ, ਜਿਸ ਤਰ੍ਹਾਂ ਕਿ ਇਹ ਜਿਹੜਾ ਕਲੱਬ ਹੈ ਅਹ ਪ੍ਰਧਾਨ ਮੀਨੂ ਭੁੱਟਾ ਜੀ ਦੀ ਅਗਵਾਈ ਦੇ ਵਿੱਚ ਕੰਮ ਕਰ ਰਿਹਾ, ਇਹਨਾਂ ਨੂੰ ਮੋਟੀਵੇਟ ਕਰਨ ਲਈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੀਆ ਸਮਾਜ ਸੇਵਾ ਦੇ ਕੰਮ ਕਰਨ ਕੋਈ ਸੁਨੇਹਾ ਦਿਓਗੇ?
ਮੋਟੀਵੇਸ਼ਨ ਜਿਹੜੀ ਹੈ ਸਾਡੀ ਹਮੇਸ਼ਾ ਇਹਨਾਂ ਦੇ ਨਾਲ ਹੈ। ਜਦੋਂ ਵੀ ਸਾਨੂੰ ਕੁਝ ਵੀ ਪੁੱਛਣਗੇ ਵੀ ਅਸੀਂ ਕੀ ਸਾਨੂੰ ਫਰਦਰ ਪ੍ਰੋਗਰਾਮਸ ਕਰਨੇ ਨੇ, ਇੰਟਰਨੈਸ਼ਨਲ ਨੇ ਅੱਠ ਪ੍ਰੋਗਰਾਮਸ ਦਿੱਤੇ ਨੇ। ਹਾਂਜੀ, ਉਹ ਹੈਗੇ ਨੇ ਅੱਠ ਗਲੋਬਲ ਕਾਜ਼ਸ, ਜਿਹੜੇ ਕਿ ਦੁਨੀਆ ਦੇ ਰਾਤ ਦਿਨ ਕੰਮ ਹੋ ਰਿਹਾ। ਅੱਜ ਇੱਥੇ ਦਿਨ ਹੈ, ਅਮਰੀਕਾ 'ਚ ਰਾਤ ਹੈ, ਇੱਥੇ ਕੰਮ ਹੋ ਰਹੇ ਨੇ। ਜਦੋਂ ਉੱਥੇ ਦਿਨ ਹੁੰਦਾ, ਇੱਥੇ ਰਾਤ ਹੁੰਦੀ ਹੈ, ਫਿਰ ਉੱਥੇ ਕੰਮ ਹੋ ਰਹੇ ਨੇ। ਉਹਦੇ ਵਿੱਚ ਬਲੱਡ ਕੈਂਸਰ ਸਭ ਤੋਂ ਪਹਿਲਾਂ, ਕੈਂਸਰ ਦਾ ਅਵੇਅਰਨੈਸ ਹੈ, ਇਨਵਾਇਰਨਮੈਂਟ ਹੈ, ਫੂਡ ਫॉर ਹੰਗਰ ਹੈ। ਹਾਂਜੀ, ਹੋਰ ਇਸ ਤਰ੍ਹਾਂ ਅੱਠ ਨੇ। ਅੱਠ ਜਿਹੜੀਆਂ ਗਲੋਬਲ ਕਾਜ਼ਸ ਨੇ, ਉਹਦੇ ਤੇ ਜਿਹੜੀ ਮੇਰੀ ਪਿਨ ਹੈ, ਅਸੀਂ ਜਿਨ੍ਹਾਂ ਨੂੰ ਲਗਾਣੀ ਹੈ, ਉਹਦੇ ਤੇ ਉਹ ਡਿਪਿਕਟ ਨੇ ਅੱਠ। ਔਰ ਉਹ ਅੱਠ ਕੈਂਪਸ ਜਿਹੜੀਆਂ ਅੱਠ ਗਲੋਬਲ ਕਾਜ਼ਸ, ਉਹਦੇ ਤੇ ਇਹਨਾਂ ਨੂੰ ਰਾਤ ਦਿਨ ਕੰਮ ਕਰਨਾ ਚਾਹੀਦਾ ਹੈ। ਔਰ ਉਹਦੇ ਵਾਸਤੇ ਹੀ ਅਹ, ਜਿਹੜੀ ਸਾਡਾ ਇੰਟਰਨੈਸ਼ਨਲ ਪੋਰਟਲ, ਉਹਦੇ ਤੇ ਸਾਨੂੰ ਅਪਲੋਡ ਕਰ ਦੇਣ ਤੇ ਇੰਟਰਨੈਸ਼ਨਲ ਵੱਲੋਂ ਵੀ ਇਹਨਾਂ ਨੂੰ ਰੈਕਗਨਾਈਜੇਸ਼ਨ ਆਏਗੀ। ਔਰ ਜਦੋਂ ਸਾਡਾ ਗਵਰਨਰ ਨੇ ਆਪਣੇ ਅਵਾਰਡ ਫੰਕਸ਼ਨ ਰੱਖਣਾ ਹੈ, ਉਹਦੇ ਤੇ ਵੀ ਜਿਹੜੀ ਕਲੱਬ ਅੱਛੇ ਕੰਮ ਕਰਨਗੇ, ਉਹਨਾਂ ਨੂੰ ਅਸੀਂ ਰੈਕਗਨਾਈਜ਼ ਕਰਾਂਗੇ।
ਕਲੱਬਾਂ ਦੀ ਟ੍ਰੇਨਿੰਗ ਵੀ ਕੁਝ ਕਰਦੇ ਹੋ?
ਕਲੱਬਸ ਦੀ ਟ੍ਰੇਨਿੰਗ ਜਿਹੜੀਆਂ ਹੈ, ਜਿਸ ਤਰ੍ਹਾਂ ਅੱਜ ਅੱਜ ਮੀਟਿੰਗ ਹੈ, ਅਸੀਂ ਇਹਨਾਂ ਨੂੰ ਪ੍ਰੇਰਿਤ ਕਰਕੇ ਜਾਣਾ ਹੈ, ਇਹਨਾਂ ਨੂੰ ਰੂਲਸ ਐਂਡ ਰੈਗੂਲੇਸ਼ਨ ਦੱਸ ਕੇ ਜਾਣੇ ਨੇ। ਔਰ ਉਹਦੇ ਨਾਲ ਅਹ, ਜਿਹੜੀ ਅੱਜ ਦੀ ਮੀਟਿੰਗ ਵੀ ਹੈ ਔਰ ਪਲੱਸ ਜਿਹੜੀ ਅੱਜ ਟ੍ਰੇਨਿੰਗ ਸੈਂਟਰ ਵੀ ਇੱਕ ਤਰ੍ਹਾਂ ਦਾ।
ਠੀਕ ਹੈ।
ਅੱਜ ਦੇ ਇਸ ਵਿਸ਼ੇਸ਼ ਮੈਗਾ ਪ੍ਰੋਜੈਕਟ ਦੇ ਵਿੱਚ ਅੱਜ ਦੇ ਸਾਡੇ ਮੁੱਖ ਮਹਿਮਾਨ district governor lion ਵੀ ਐਮ ਗੋਇਲ ਜੀ ਦਾ, guest of honour past district governor lion J B Singh Chaudhary ਜੀ ਦਾ, star guest of district M T coordinator lion Rajiv Wing ਜੀ ਦਾ, special guest region chairman Kuldeep Bhushan ਜੀ ਦਾ, ਜ਼ੋਨ ਚੇਅਰਮੈਨ ਲਾਇਨ ਧਰਮਿੰਦਰ ਸਿੰਘ ਜੀ ਦਾ, district chairman peace poster lion Gurdeep Singh Kang ਜੀ ਦਾ, ਐਮਪੀ ਦੇ ਐਮਪੀ ਏਪੀ ਬਲਾਕ ਮੁਕੰਦਪੁਰ ਅਤੇ ਬ- ਅ, ਬਲਾਕ ਬਹਿਰਾਮ ਦੇ ਸਾਰੇ ਹੀ ਡਾਕਟਰ ਸਾਹਿਬਾਨਾਂ ਦਾ ਅਤੇ ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ ਦੀ ਸਾਰੀ ਯੂਨਿਟੀ ਦਾ ਤੇ ਸਾਰੇ ਹੀ ਲਾਇਨਸ ਮੈਂਬਰਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਜੀ। ਅੱਜ ਦੇ ਪ੍ਰੋਜੈਕਟ ਦੇ ਵਿੱਚ ਅਸੀਂ ਇੱਥੇ ਪ੍ਰੋਜੈਕਟ ਲਗਾਏ ਹੋਏ ਆ। ਇੱਕ ਤਾਂ ਲਗਾਇਆ ਸੀ ਖੂਨ ਦਾ ਖੂਨ ਦਾਨ ਦਾ ਕੈਂਪ ਲਗਾਇਆ ਹੋਇਆ ਆ, ਜਿਹਦੇ ਵਿੱਚ ਸਾਨੂੰ ਬਹੁਤ ਹੀ ਲੋੜਵੰਦ ਲੋਕਾਂ ਦੇ ਲਈ ਕਲੈਕਸ਼ਨ ਕਰਨ ਦੇ ਲਈ ਅੱਜ ਸਾਨੂੰ ਇਹ ਮੌਕਾ ਮਿਲਿਆ ਹੋਇਆ ਆ ਕਿ ਅਸੀਂ ਵੱਧ ਤੋਂ ਵੱਧ ਜਿੰਨੇ ਵੀ ਯੂਨਿਟ ਇਕੱਠੇ ਹੋ ਸਕਦੇ ਆ ਕਰ ਸਕ ਕਰ ਸਕੀਏ, ਤਾਂ ਜੋ ਕੱਲ ਮਤਲਬ ਫਿਊਚਰ ਦੇ ਵਿੱਚ ਜਿੰਨੇ ਵੀ ਲੋਕਾਂ ਨੂੰ ਲੋੜ ਪੈਂਦੀ ਆ ਤਾਂ ਅਸੀਂ ਇਹ ਬਲੱਡ ਉੱਥੇ ਹੀ ਪਹੁੰਚਾ ਸਕੀਏ। ਤੇ ਕੈਂਸਰ ਦਾ ਅਸੀਂ ਅੱਜ ਇੱਕ ਕੈਂਪ ਲਗਾਇਆ ਹੋਇਆ, ਜਿਹਦੇ ਵਿੱਚ ਮੈਂ ਕਹਿਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਹੈ ਕਿ ਤੰਬਾਕੂ ਦਾ ਸੇਵਨ ਨਾ ਕਰਨ, ਨਾ ਹੀ ਤੰਬਾਕੂ, ਨਾ ਹੀ ਸਿਗਰਟ ਦਾ, ਕਿਉਂਕਿ ਜਿਨ੍ਹਾਂ ਤੋਂ ਵੱਧ ਤੋਂ ਵੱਧ ਹੀ ਕੈਂਸਰ ਫੈਲਦਾ ਜਾ ਰਿਹਾ ਆ।
ਅੱਜ ਲਾਇਨਸ ਕਲੱਬ ਬੰਗਾ ਸਿਮਰਨ ਨੇ, ਜਿਸ ਤਰ੍ਹਾਂ ਕਿ ਗਵਰਨਰ ਸਾਹਿਬ ਦੱਸਿਆ ਕਿ ਚਾਰ ਪ੍ਰੋਜੈਕਟ ਲਗਾਏ ਜਾ ਰਹੇ ਆ, ਕੋਈ ਛੋਟੀ ਜਿਹੀ ਗੱਲ ਨਹੀਂ ਹੈ।
ਹਾਲਾਂਕਿ ਇਹ ਕਲੱਬ ਨਵੀਂ ਹੈ ਔਰ ਪ੍ਰਧਾਨ ਸਾਡੇ ਮੀਨੂ ਬੁੱਟਾ ਜੀ, ਜਿਨ੍ਹਾਂ ਦੀ ਰਹਿਨਮਾਈ ਦੇ ਵਿੱਚ ਇਹ ਕਲੱਬ ਬੜੇ ਅੱਛੇ ਪ੍ਰੋਜੈਕਟ ਕਰ ਰਹੀ ਹੈ, ਤਾਂ ਮੈਂ ਇਹਨਾਂ ਨੂੰ ਮੁਬਾਰਕਬਾਦ ਤੇ ਇਹਨਾਂ ਦੇ ਸਾਰੇ ਮੈਂਬਰਸ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣੀ ਚਾਹਾਂਗਾ। ਔਰ ਇੱਕੋ ਹੀ ਦੋ ਲਾਈਨਾਂ ਕਹਿਣਾ ਚਾਹਾਂਗਾ ਪ੍ਰਧਾਨ ਜੀ, ਕਿ ਜਿਹੜਾ ਅੱਜ ਤੁਸੀਂ ਇਹ ਕੰਮ ਕੀਤਾ ਕਿ ਤੇਰੀ ਇਨ ਖਿਦਮਾਤ ਕੇ ਬਦਲੇ, ਅੱਜ ਜੋ ਇਹਨਾਂ ਨੇ ਪ੍ਰੋਜੈਕਟ ਕੀਤੇ ਹੈ ਕਿ तेरी इन खिदमात के बदले हर कोई तुझको याद करेगा, हर शख्स हो तेरे जैसा, हर लायन मेंबर ये फरियाद करेगा। ਬਹੁਤ ਬਹੁਤ ਧੰਨਵਾਦ ਜੀ।
I, Lion G S Bhatia, First Vice District Governor, District three two one D। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਲਾਇਨਸ ਕਲੱਬ ਬੰਗਾ ਸਿਮਰਨ ਦੇ ਵੱਲੋਂ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਬਲੱਡ ਡੋਨੇਸ਼ਨ ਵੀ ਇੱਕ ਪਾਰਟ ਹੈ। ਔਰ ਇਹਨਾਂ ਦੇ ਪ੍ਰਧਾਨ ਮੀਨੂ ਜੀ, ਜਿਹੜੀ ਕਿ ਪਿਛਲੇ ਸਾਲ ਹੀ ਇਹ ਕਲੱਬ ਹੋਂਦ 'ਚ ਆਈ ਹੈ, ਔਰ ਜਿੰਨਾ ਕਿ ਪਿਛ- ਇਸੇ ਸਾਲ ਦੇ ਵਿੱਚ ਜੋ ਇਹਨਾਂ ਨੇ ਕੰਮ ਕੀਤੇ, ਵਾਕਈ ਸ਼ਲਾਘਾਯੋਗ ਨੇ। ਅਸੀਂ ਸਾਨੂੰ ਬੜੀਆਂ ਉਮੀਦਾਂ ਨੇ ਕਲੱਬ ਤੋਂ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਜਿੰਨੇ ਵੱਧ ਤੋਂ ਵੱਧ ਪ੍ਰੋਜੈਕਟ ਕੀਤੇ ਜਾਣ, ਉਹੀ ਚੰਗੇ ਨੇ। ਬਲੱਡ ਡੋਨੇਸ਼ਨ ਦੀ ਖਾਸ ਤੌਰ ਤੇ ਜ਼ਰੂਰਤ ਇਹ ਹੈ ਕਿਉਂਕਿ ਅੱਜ ਕੱਲ ਤੁਹਾਨੂੰ ਪਤਾ ਹੈ, ਬਹੁਤ ਜ਼ਿਆਦਾ ਡਿਸੀਜ਼ਿਸ, ਬਿਮਾਰੀਆਂ ਜਿਹੜੀਆਂ ਕਿ ਰਹਿੰਦੀਆਂ ਪਈਆਂ। ਤੇ ਮੈਂ ਤੇ ਇਹ ਕਹਾਂਗਾ ਵੀ ਜਿਹੜੇ ਵੀ ਆ ਬਲੱਡ ਡੋਨੇਸ਼ਨ ਦੇਣ ਆਏ ਨੇ, ਉਹਨਾਂ ਨੂੰ ਐਪਰੀਸੀਏਸ਼ਨ ਵੀ ਕਰਨੀ ਚਾਹੀਦੀ ਹੈ, ਕਿਉਂਕਿ ਬਲੱਡ ਡੋਨੇਸ਼ਨ ਇੱਕ ਇਹੋ ਜਿਹੀ ਚੀਜ਼ ਹੈ ਵੀ ਜੇ ਕੋਈ ਵੀ ਇੱਕ ਬਲੱਡ ਡੋਨੇਟ ਕਰਦਾ ਵਾ ਔਰ ਤਿੰਨ ਜ਼ਿੰਦਗੀਆਂ ਬਚਾ ਲੈਂਦਾ ਵਾ। ਔਰ ਇਸ ਦੇ ਨਾਲ ਹੀ ਮਲਟੀਪਲ ਜੇ ਉਹਦੇ ਕੋਈ ਹਾਰਟ ਸਟ੍ਰੋਕ ਹੈ, ਜਿਹੜਾ ਬਲੱਡ ਡੋਨਰ ਹੈ, ਉਹਨੂੰ ਵੀ ਇਸ ਚੀਜ਼ ਦਾ ਫਾਇਦਾ ਹੁੰਦਾ ਹੈ, ਕਿਉਂਕਿ ਟ੍ਰਾਂਸਫਿਊਜ਼ਨ ਜਿਹੜੀ ਹੁੰਦੀ ਹੈ, ਇੱਕ ਬਲੱਡ ਦੇ ਵਿੱਚੋਂ ਨਿਕਲ ਕੇ ਸਾਰੀ ਦੁਬਾਰਾ ਰੀਜਨਰੇਟ ਹੁੰਦਾ ਬਲੱਡ ਅੱਧੇ ਘੰਟੇ ਦੇ ਵਿੱਚ। ਸੋ ਉਹ ਬਹੁਤ ਅੱਛੀ ਗੱਲ ਆ ਵੀ ਜੇ ਸਾਰੇ ਡੋਨਰ ਇਸ ਤਰ੍ਹਾਂ ਹੀ ਰਲ ਮਿਲ ਕੇ ਜੇ ਹੋਰ ਵੀ ਡੋਨਰ ਆਉਣ। ਮੈਂ ਇੱਕ ਵਾਰੀ ਫੇਰ ਸਾਰੀ ਕਲੱਬ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਤੁਹਾਡੇ ਕੋਲੋਂ ਬਹੁਤ ਉਮੀਦਾਂ ਨੇ ਔਰ ਸਾਨੂੰ ਇਹ ਵੀ ਉਮੀਦ ਆ ਵੀ ਤੁਸੀਂ ਖਰੇ ਉਤਰੋਗੇ। Thank you ਜੀ ਸਾਰੇ ਕਲੱਬ ਮੈਂਬਰਾਂ ਨੂੰ।
ਤੁਸੀਂ ਦੱਸਿਆ ਕਿ ਇੱਕ ਸਾਲ ਪਹਿਲਾਂ ਹੀ ਇਹ ਕਲੱਬ ਹੋਂਦ ਦੇ ਵਿੱਚ ਆਈ ਹੈ ਤੇ ਇਹਨਾਂ ਦੀਆਂ ਉਪਲਬਧੀਆਂ ਬਾਰੇ ਜਾਂ ਆਉਣ ਵਾਲੇ ਸਮੇਂ ਬਾਰੇ ਕੀ ਕਹੋਗੇ?
ਹਾਂਜੀ। ਮੈਂ ਇਸੇ ਕਰਕੇ ਕਿਹਾ ਜੀ, ਜਿਸ ਤਰ੍ਹਾਂ ਕਿ ਇਹਨਾਂ ਦਾ ਮੀਡੀਆ ਦੇ ਵਿੱਚ ਅਸੀਂ ਦੇਖਦੇ ਰਹਿੰਦੇ ਆ, ਜਿੰਨਾ ਇਹਨਾਂ ਦੇ ਪ੍ਰੋਜੈਕਟ ਆ ਜਾਂ ਜੋ ਵੀ ਐਕਟੀਵਿਟੀਜ਼ ਹੈਗੀਆਂ ਨੇ, ਮੈਂ ਇਸ ਕਲੱਬ ਤੋਂ ਬਹੁਤ ਜ਼ਿਆਦਾ ਉਮੀਦ ਹੈ ਸਾਨੂੰ। ਔਰ ਮੈਂ ਰਿਕੁਐਸਟ ਕਰਾਂਗਾ ਖਾਸ ਤੌਰ ਤੇ ਪ੍ਰਧਾਨ ਜੀ ਨੂੰ, ਆਪਣਾ ਇੱਕ ਦਾਇਰਾ ਵੱਡਾ ਕਰਕੇ ਨਾ, ਕਲੱਬ ਨੂੰ ਵੱਡਾ ਕਰਕੇ ਮੈਂਬਰ ਪਾਓ ਵੱਧ ਤੋਂ ਵੱਧ, ਜਿਹੜੇ ਕਿ ਸਾਡੀ ਸੁਸਾਇਟੀ ਜਿਹੜੀ ਹੈ, ਜਿਹਦੀਆਂ ਨੀਡਸ ਪੂਰੀਆਂ ਕਰ ਸਕਣ, under the platform of our leadership ਸਾਡੇ ਡਿਸਟ੍ਰਿਕਟ ਗਵਰਨਰ ਵੀ ਐਮ ਗੋਇਲ ਜੀ ਔਰ ਸਾਡੇ ਨਾਲ ਆਏ ਚੌਧਰੀ ਸਾਹਿਬ, ਜਿਨ੍ਹਾਂ ਦਾ ਬੜਾ ਤਜਰਬਾ ਹੈ ਸਾਡੇ ਲਾਇਨਿਜ਼ਮ ਦੇ ਵਿੱਚ। ਮੈਂ ਇਹੋ ਹੀ ਉਮੀਦ ਕਰਾਂਗਾ, ਵੱਧ ਤੋਂ ਵੱਧ ਵੱਡੀ ਫੈਮਿਲੀ ਕਰਕੇ ਤੇ ਵੱਧ ਤੋਂ ਵੱਧ ਵਧੀਆ ਪ੍ਰੋਜੈਕਟ ਕਰੀਏ।
ਪਰ ਇੱਕ ਗੱਲ ਹੋਰ ਜ਼ਰੂਰ ਦੱਸਿਓ, ਕਿਉਂਕਿ ਜਦੋਂ ਇਹ ਕਲੱਬ ਇਨੀਸ਼ੀਏਟ ਹੋਈ ਹੈ, ਮੇਰੇ ਕੋਲ ਉਦੋਂ ਤੁਸੀਂ ਵੀ ਆਏ ਸੀਗੇ ਤੇ ਆਈ ਵਾਸ
ਆਇਆ ਸੀ, ਆਇਆ ਸੀ।
ਤੇ ਇੱਕ ਜਿਹੜੇ ਇਹਨਾਂ ਦੇ ਅਮਰੀਕਾ 'ਚ ਬੈਠੇ ਨੇ ਧੀਰਜ ਮੱਕੜ ਜੀ, ਉਹਨਾਂ ਬਾਰੇ ਕੀ ਕਹੋਗੇ?
ਹਾਂਜੀ ਹਾਂਜੀ ਦੇਖੋ ਜੀ, ਅਸਲੀ ਤੇ ਐਫਰਟਸ ਧੀਰਜ ਜੀ ਲਾ ਰਹੇ ਨੇ। ਉੱਥੇ ਬੈਠੇ ਐਡੀ ਦੂਰੋਂ ਵੇਖ ਕੇ ਉਹ ਕਮਾਂਡ ਉਹਨਾਂ ਨੇ ਕੀਤੀ ਹੈ। ਮੈਂ ਵੇਖਦਾ ਵਾਂ, particularly day to day message ਪਾਉਂਦੇ ਰਹਿੰਦੇ ਨੇ। ਈਵਨ then ਉਹਨਾਂ ਨੇ ਮੈਨੂੰ ਉੱਥੋਂ ਦੀ ਸ਼ੇਅਰ ਵੀ ਕੀਤੀ, ਸਾਰੀ ਲੋਕੇਸ਼ਨ ਵੀ ਸ਼ੇਅਰ ਕੀਤੀ। ਇਸ ਲਈ ਜੇ ਮੈਂ ਵੇਖਿਆ ਉੱਥੇ ਰਾਤ ਪਈ ਹੈ ਤੇ ਉੱਥੇ ਬੈਠ ਕੇ ਵੀ ਵਾਚ ਕਰ ਰਹੇ ਨੇ, ਔਰ ਉਹ ਬਹੁਤ ਵੱਡੀ ਉਹਨਾਂ ਦੀ ਸ਼ਲਾਘਾ ਹੈ ਕਿ ਉਹਨਾਂ ਨੂੰ ਉੱਥੇ ਬੈਠ ਕੇ ਵੀ ਉਹਨਾਂ ਨੂੰ ਆਪਣੀ ਕਲੱਬ ਦੀ ਕਿੰਨੀ ਫਿਕਰ ਹੈ। ਬੜੀ ਚੰਗੀ ਤਰ੍ਹਾਂ ਮੱਕੜ ਸਾਹਿਬ ਮੈਨੂੰ ਪਤਾ ਚਲਾ ਸਕਦੇ ਕਲੱਬ ਨੂੰ ਆਪਣੀ ਲੀਡਰਸ਼ਿਪ ਦੇ ਵਿੱਚ। ਬਾਕੀ ਮੇਰੀਆਂ ਤੇ ਹਰ ਵੇਲੇ ਆ ਦਿਸ਼ਾ ਨਿਰਦੇਸ਼ ਉਹਨਾਂ ਦੇ ਹੈ ਜੀ।
ਕਹਿਣ ਦਾ ਭਾਵ ਹੈ ਦਿਸ਼ਾ ਨਿਰਦੇਸ਼ ਉਹਨਾਂ ਦੇ ਆਉਂਦੇ।
ਮੈਂ ਗੁਰਦੀਪ ਸਿੰਘ ਕੰਗ, ਡਿਸਟ੍ਰਿਕਟ ਚੇਅਰਮੈਨ ਪੀਸ ਪੋਸਟ। ਪਿਛਲੇ ਸਾਲ ਵੀ, ਇਸ ਸਾਲ ਵੀ ਦੇਖਦੇ ਹਾਂ, ਜਿਹੜੀ ਕਲੱਬ ਬੰਗਾ ਸਿਮਰਨ ਬਹੁਤ ਵਧੀਆ, ਸਾਡੇ ਪ੍ਰਧਾਨ ਜੀ ਮਿੰਨੀ ਪ੍ਰਧਾਨ ਜੀ ਬਹੁਤ ਅੱਛਾ ਕੰਮ ਕਰ ਰਹੀ ਆ। ਔਰ ਗਵਰਨਰ ਸਾਹਿਬ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਜੀ ਕਿ ਇਸ ਕਲੱਬ ਨੂੰ ਜਿੱਦਾਂ ਕੰਮ ਦੇਖਦੇ ਹੋਏ ਫਾਈਵ ਸਟਾਰ ਜਾਂ ਸੈਵਨ ਸਟਾਰ ਦਾ ਜ਼ਰੂਰ ਦਿੱਤਾ ਜਾਣਾ ਚਾਹੀਦਾ, ਤਾਂ ਜੋ ਉਹਨਾਂ ਨੂੰ ਥੋੜ੍ਹਾ ਹੋਰ ਮੋਟਿਵ ਹੋਰ, ਅਸੀਂ ਹੋਰ ਕੰਮ ਕਰੀਏ, ਫਾਈਵ ਸੈਵਨ ਤੋਂ ਅਗਾਂਹ ਇਲੈਵਨ ਸਟਾਰ ਬਣੀਏ। ਮੈਂ ਇਹੀ ਬੇਨਤੀ ਗੁ- ਗੁਜ਼ਾਰਿਸ਼ ਵੀ ਹੈ, ਜੋ ਆਪਾਂ ਦੇਖਦੇ ਹਾਂ ਪ੍ਰੋਗਰਾਮ ਕਰਦੇ, ਜਿੰਨੇ ਪ੍ਰੋਜੈਕਟ ਕਰਦੇ ਆ, ਸਾਡੇ ਧੀਰਜ ਮੱਕੜ ਬਾਹਰ ਬੈਠੇ ਆ, ਅਮਰੀਕਾ ਬੈਠੇ, ਉਹ ਵੀ ਬੜੇ ਅਹ, ਕਾਫੀ ਅੱਛੇ ਉਪਰਾਲੇ ਕਰਦੇ ਆ, ਸਾਨੂੰ ਉਹਨਾਂ ਦੇ ਫੋਨ ਆ ਜਾਂਦਾ ਕਿ ਮੈਂ ਇਹੀ ਅਪੀਲ ਕਰਦਾ ਗਵਰਨਰ ਸਾਹਿਬ ਨੂੰ ਕਿ ਇਸ ਕਲੱਬ ਨੂੰ ਫਾਈਵ ਸਟਾਰ ਜਾਂ ਸੈਵਨ ਸਟਾਰ ਦਾ ਦਰਜਾ ਦੇ ਕੇ, ਕਿਉਂਕਿ ਡਿਸਟ੍ਰਿਕਟ ਪਤਾ ਕੰਮ ਕਰ ਕਿਹੜੇ ਕਿਹੜੀ ਕਲੱਬ ਕੰਮ ਕਰਦੀ ਹੈ, ਤਾਂ ਸਾਨੂੰ ਮੋਟਿਵ ਕਰਨਾ ਚਾਹੀਦਾ ਬੰਦੇ ਕਲੱਬ ਨੂੰ ਹੋਰ ਹੱਲਾ ਸ਼ੇਰੀ ਚਾਹੀਦਾ, ਮੈਂਬਰ ਬਣਨ ਨਾਲ ਮੈਂਬਰ ਨਾਲ ਬਣਾਈਓ। ਔਰ ਬੇਨਤੀ ਤਾਂ ਇਹੀ ਹੈ ਗਵਰਨਰ ਸਾਹਿਬ ਕੋ ਇਹ ਜਿਹੜਾ ਫਾਈਵ ਸਟਾਰ ਜਾਂ ਸੈਵਨ ਸਟਾਰ ਦਾ ਦੇ ਕੇ, ਇਹਨਾਂ ਨੂੰ ਦਰਜਾ ਦੇ ਕੇ ਥੋੜ੍ਹਾ ਸਨਮਾਨ ਕਰਨਾ ਚਾਹੀਦਾ ਜੀ। Thank.
ਕੀ ਨਾਂ ਹੈ ਤੁਹਾਡਾ?
ਪਰਮਿੰਦਰ ਕੌਰ।
ਤੁਸੀਂ ਕਿੱਥੇ ਰਹਿਣ ਵਾਲੇ ਹੋ?
ਅ, ਬੰਗਿਆਂ ਦੇ ਹੀ ਹੈ ਜੀ।
ਤੇ ਅੱਜ ਜਿੱਦਾਂ ਲਾਇਨ ਕਲੱਬ ਬੰਗਾ ਸਿਮਰਨ ਵੱਲੋਂ ਇੱਥੇ ਬਲੱਡ ਡੋਨੇਸ਼ਨ ਕੈਂਪ ਲਾਇਆ ਔਰ ਮੈਂ ਦੇਖ ਰਿਹਾ ਵੀ ਤੁਸੀਂ ਵੀ ਬਲੱਡ ਡੋਨੇਟ ਕਰ ਰਹੇ ਹੋ।
ਹਾਂਜੀ।
ਕੀ ਸੁਨੇਹਾ ਦਿਓਗੇ?
ਸਰ, ਇਹੀ ਸੁਨੇਹਾ ਆ ਕਿ ਕਿਸੇ ਲੋੜਵੰਦ ਨੂੰ ਮਤਲਬ ਕਿ ਜ਼ਰੂਰਤ ਪੈਣ ਤੇ ਆਪਾਂ ਦੇ ਸਕਦੇ ਹਾਂ। ਹਾਂਜੀ, ਅਤੇ ਇਹ ਆਪਾਂ ਨੂੰ ਜਿਹੜਾ ਹੈ ਕਿ ਕਰਦੇ ਰਹਿਣਾ ਚਾਹੀਦਾ ਆ ਬਲੱਡ ਦਾਨ। ਉਹਦੇ ਨਾਲ ਇਹ ਹੈ ਕਿ ਆਪਣੇ ਸਰੀਰ ਨੂੰ ਵੀ ਬਹੁਤ ਬੈਨੀਫਿਟ ਮਿਲਦੇ ਆ ਅਤੇ ਜੇ ਕਿਸੇ ਨੂੰ ਆਪਾਂ ਜ਼ਰੂਰਤਮੰਦ ਦੀ ਹੈਲਪ ਵੀ ਹੋ ਜਾਂਦੀ ਹੈ।
ਪਹਿਲਾਂ ਵੀ ਦੇ ਚੁੱਕੇ ਹੋ?
ਹਾਂਜੀ ਸਰ, ਮੈਂ ਤੀਸਰੀ ਵਾਰ ਦੇ ਰਹੀ ਹਾਂ।
ਕੋਈ ਹੋਰ ਵੀ ਸੁਨੇਹਾ ਦਿਓਗੇ ਵੀ ਇਹਦੇ ਨਾਲ ਕੋਈ, ਜਿਸ ਤਰ੍ਹਾਂ ਮੈਡੀਕਲ ਟੀਮ ਨੇ ਵੀ ਦੱਸਿਆ ਹੋਣਾ ਵੀ ਇਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ?
ਸਰ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੈਗਾ। ਮੈਂ ਵੀ ਸਾਰਿਆਂ ਨੂੰ ਇਹੀ ਕਹਾਂਗੀ, ਤੁਸੀਂ ਵੀ ਵੱਧ ਚੜ੍ਹ ਕੇ ਖੂਨਦਾਨ ਕਰੋ।